ਕੁਝ ਦਿਨ ਪਹਿਲਾਂ ਬੀਜੇਪੀ ਨੂੰ ਛੱਡ ਕਾਂਗਰਸ ਦਾ ਫੜਿਆ ਸੀ ਹੱਥ ਦਲਿਤ ਆਗੂ ਨੇ, ਪਰ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਉਹ ਹਾਲੇ ਸਾਡੇ ਨਹੀਂ ਹੋਏ। ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਲਗਾਤਾਰ ਪੰਜਾਬ ਦੀ ਸਿਆਸਤ ਵਿੱਚ ਕਈ ਰੰਗ ਦੇਖੇ ਜਾ ਰਹੇ ਨੇ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੀ ਸਿਆਸਤ ਵਿੱਚ ਵੀ ਆਏ ਦਿਨ ਵੱਖਰੇ ਵੱਖਰੇ ਰੰਗ ਸਾਹਮਣੇ ਆਉਂਦੇ ਰਹਿੰਦੇ ਨੇ। ਪਿਛਲੇ ਦਿਨੀ ਬੀਜੇਪੀ ਨੂੰ ਝਟਕਾ ਲੱਗਾ ਸੀ, ਉਹਨਾਂ ਦੇ ਇੱਕ ਦਲਿਤ ਆਗੂ ਪ੍ਰੇਮ ਸਫਰੀ ਵੱਲੋਂ ਅਸਤੀਫਾ ਦੇ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਗਿਆ ਸੀ, ਜਿਨ੍ਹਾਂ ਨੂੰ ਕਿ ਕੁਸ਼ਲ ਢਿੱਲੋਂ ਵੱਲੋਂ ਸ਼ਾਮਲ ਕਰਾਇਆ ਗਿਆ ਸੀ। ਪਰ ਉਸ ਤੋਂ ਬਾਅਦ ਅੱਜ ਕਾਂਗਰਸ ਪਾਰਟੀ ਦੇ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਪ੍ਰੇਮ ਸਿੰਘ ਸਫਰੀ ਹਾਲੇ ਕਾਂਗਰਸ ਪਾਰਟੀ ਦੇ ਹਿੱਸਾ ਨਹੀਂ, ਕਿਉਂਕਿ ਉਹਨਾਂ ਵੱਲੋਂ ਕੋਈ ਵੀ ਮੈਂਬਰਸ਼ਿਪ ਨਹੀਂ ਲਈ ਗਈ ਅਤੇ ਨਾ ਹੀ ਮੈਂਬਰਸ਼ਿਪ ਬਾਰੇ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਹਰ ਇੱਕ ਵਰਕਰ ਨੂੰ ਪਾਰਟੀ ਦੀ ਮੈਂਬਰਸ਼ਿਪ ਲੈਣੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਹੀ ਕਾਂਗਰਸ ਪਾਰਟੀ ਦਾ ਉਹ ਹਿੱਸਾ ਬਣ ਸਕਦੇ ਹਨ। ਅਤੇ ਲਗਾਤਾਰ ਇਹ ਚੀਜ਼ ਨੂੰ ਲੈ ਕੇ ਉੱਠ ਰਹੇ ਸਵਾਲਾਂ ਉੱਪਰ ਵੀ ਲਗਾਤਾਰ ਉਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਅਕਸਰ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ ਕਿ ਇਹਨਾਂ ਦੇ ਵਿੱਚ ਆਪਸੀ ਧੜੇਬੰਦੀ ਹੈ। ਹਾਲਾਂਕਿ ਪਿਛਲੇ ਦਿਨੀ ਫਰੀਦਕੋਟ ਤੋਂ ਪ੍ਰੇਮ ਸਿੰਘ ਸਫਰੀ ਵੱਲੋਂ ਕਾਂਗਰਸ ਪਾਰਟੀ ਦੀ ਟਿਕਟ ਤੇ ਰਹੇ ਸਾਬਕਾ ਵਿਧਾਇਕ ਕੁਸ਼ਲਦੀਪ ਕਿੱਕੀ ਢਿੱਲੋਂ ਦੀ ਅਗਵਾਈ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਘਰ ਜਾ ਕੇ ਕਾਂਗਰਸ ਪਾਰਟੀ ਵਿੱਚ ਜੁੜਿਆ ਗਿਆ ਸੀ ਅਤੇ ਉਸ ਤੋਂ ਬਾਅਦ ਮੀਡੀਆ ਅੱਗੇ ਆ ਕੇ ਉਹਨਾਂ ਵੱਲੋਂ ਸਾਰੀ ਗੱਲਬਾਤ ਰੱਖੀ ਗਈ ਸੀ। ਉਹਨਾਂ ਸਾਥੀਆਂ ਨੂੰ ਕੁਸ਼ਲਦੀਪ ਕਿੱਕੀ ਢਿੱਲੋਂ ਵੱਲੋਂ ਵੀ ਜਿਹੜਾ ਹੈਗਾ ਕਾਂਗਰਸ ਵਿੱਚ ਜੁਆਇਨ ਕਰਾਇਆ ਗਿਆ ਸੀ। ਪਰ ਉਸ ਤੋਂ ਬਾਅਦ ਹੁਣ ਜ਼ਿਲ੍ਹਾ ਪ੍ਰਧਾਨ ਦਾ ਇਹ ਬਿਆਨ ਆਉਣਾ ਕਿਤੇ ਨਾ ਕਿਤੇ ਇੱਕ ਵਾਰ ਸਵਾਲ ਜ਼ਰੂਰ ਖੜੇ ਹੁੰਦੇ ਨੇ। ਹੁਣ ਕਮੈਂਟ ਵਿੱਚ ਇਸ ਬਾਰੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ ਅਤੇ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਕਾਂਗਰਸ ਪਾਰਟੀ ਦੇ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ।
ਪ੍ਰੇਮ ਸਿੰਘ ਸਫਰੀ ਬਾਰੇ, ਜਿਹੜੇ ਪ੍ਰੇਮ ਸਿੰਘ ਸਫਰੀ ਦੀ ਗੱਲ ਹੈ, ਉਹ ਅੱਜ ਤੱਕ ਸਾਡੀ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ। ਨਾ ਤਾਂ ਉਹਨਾਂ ਨੇ ਕੋਈ ਕਾਂਗਰਸ ਪਾਰਟੀ ਵਾਸਤੇ ਮੈਂਬਰਸ਼ਿਪ ਵਾਸਤੇ ਅਪਲਾਈ ਕੀਤਾ ਹੈ, ਨਾ ਜ਼ਿਲ੍ਹਾ ਕਾਂਗਰਸ ਕਮੇਟੀ ਕੋਲੇ, ਨਾ ਪ੍ਰਦੇਸ਼ ਕਾਂਗਰਸ ਕੋਲੇ। ਇਸ ਕਰਕੇ ਮੈਂ ਬੜੇ ਦਿਨਾਂ ਤੋਂ, ਮੈਨੂੰ ਤੁਹਾਡੇ ਵੀ ਫੋਨ ਆਏ, ਸਾਡੇ ਹੋਰ ਲੀਡਰ ਵੀ, ਵਰਕਰ ਸਾਹਿਬਾਨ ਵੀ ਜ਼ਿਲ੍ਹੇ ਤੇ ਪੁੱਛਦੇ ਸੀ, ਉਹਨਾਂ ਨੇ ਅਪਲਾਈ ਨਹੀਂ ਕੀਤਾ ਅੱਜ ਤੱਕ, ਨਹੀਂ ਮੈਂਬਰ ਸਾਡੇ। ਤੇ ਮੈਂ ਬੇਨਤੀ ਕਰੂੰਗਾ, ਜਿਹੜੇ ਵੀ ਸੱਜਣ ਕਾਂਗਰਸ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ, ਉਹਦੀਆਂ ਨੀਤੀਆਂ ਮੁਤਾਬਕ ਤੇ ਉਸ ਦੇ ਕੰਮ ਦੇਖ ਕੇ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਦਾ welcome ਕੀਤਾ ਜਾਊਗਾ, ਪੂਰਾ ਮਾਨ ਸਨਮਾਨ ਵੀ ਦਿੱਤਾ ਜਾਊਗਾ ਪਾਰਟੀ ਦਾ, ਪਰ ਜੋ ਪਾਰਟੀ ਦਾ ਸੰਵਿਧਾਨ ਵਿਧਾਨ ਹੈ ਉਹਦੇ ਮੁਤਾਬਕ ਹੀ ਗੱਲ ਚੱਲਣੀ ਹੈ। ਜਿਹੜਾ ਬੰਦਾ ਅਪਲਾਈ ਕਰੂਗਾ ਮੈਂਬਰਸ਼ਿਪ ਲਈ, ਕਾਂਗਰਸ ਪਾਰਟੀ ਉਹਨੂੰ welcome ਕਰੂਗੀ, ਉਹਨੂੰ ਉਹਦਾ ਬਣਦਾ ਸਥਾਨ ਵੀ ਦੇਊਗੀ। ਦੂਜੀ ਗੱਲ ਕੀਤੀ ਹੈ ਟਿਕਟ ਦੀ, ਜਿਹੜੀ ਕਾਂਗਰਸ ਪਾਰਟੀ ਕਿਸੇ ਦੇ ਟਿਕਟ ਨਹੀਂ ਦੇਣ ਹੱਥ 'ਚ, ਨਾ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਦੇ ਹੱਥ 'ਚ, ਨਾ ਮੇਰਾ ਇਹ ਖੇਤਰ ਹੈ। ਇਹ ਜਿਹੜਾ ਟਿਕਟਾਂ ਦੇਣੀਆਂ, ਚਾਹੇ ਟਿਕਟ ਫਰੀਦਕੋਟ ਦੀ ਹੋਵੇ, ਚਾਹੇ ਕੋਟਕਪੂਰੇ ਦੀ ਹੋਵੇ, ਚਾਹੇ ਜੈਤੋ ਦੀ, ਇਹ ਆਲ ਇੰਡੀਆ ਸਾਡੀ ਹਾਈ ਕਮਾਂਡ ਦਾ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਦਾ ਅਧਿਕਾਰ ਖੇਤਰ ਹੈ, ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹੈ।
ਅਹ ਪ੍ਰਧਾਨ ਜੀ, ਵੇਖਿਆ ਗਿਆ ਕਿ ਅਹ, ਉਹਨਾਂ ਵੱਲੋਂ ਜਦੋਂ ਵੀ ਜੁਆਇਨਿੰਗ ਕੀਤੀ ਗਈ, ਉਹਨਾਂ ਤੁਹਾਡੇ ਨਾਲ ਕੋਈ ਗੱਲਬਾਤ ਉਸ ਤੋਂ ਬਾਅਦ ਕੀਤੀ ਗਈ ਉਹਨਾਂ ਵੱਲੋਂ ਕੋਈ ਪ੍ਰੇਮ ਸਿੰਘ ਸਫਰੀ ਵੱਲੋਂ?
ਨਾ, ਸਾਨੂੰ ਮਿਲੇ ਜ਼ਰੂਰ ਰੂਟੀਨ 'ਚ ਕਿਤੇ, ਉਹਨਾਂ ਨੇ ਨਾ ਮੈਂਬਰਸ਼ਿਪ ਵਾਸਤੇ ਕਿਹਾ ਵੀ ਮੈਨੂੰ ਜੁਆਇਨ ਕਰਾਓ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਹੂੰ
ਜੇਕਰ ਅਪਲਾਈ ਕਰਦੇ, ਮੈਂਬਰਸ਼ਿਪ ਦਿਓ?
ਹਾਂ, ਜ਼ਰੂਰ ਦੇਵਾਂਗੇ।
ਤੇ ਇੱਕ ਦੇਖਿਆ ਗਿਆ ਹੁਣ ਉਹਨਾਂ ਨੂੰ ਅਹ, ਆਪਦੇ ਸੋਸ਼ਲ ਮੀਡੀਆ ਤੇ ਪ੍ਰਚਾਰ ਸ਼ੁਰੂ ਕੀਤਾ ਗਿਆ ਉਹਨਾਂ ਵੱਲੋਂ, ਹਨਾ, ਉਹਨਾਂ ਦੇ ਵਿੱਚ ਜੋ ਪੋਸਟਰ ਵਗੈਰਾ ਨਵੇਂ ਸਾਲ ਦੇ ਕੀਤੇ ਗਏ, ਉਹਦੇ ਵਿੱਚ ਤੁਹਾਡੀ ਵੀ ਫੋਟੋ ਉਹਨਾਂ ਵੱਲੋਂ ਪਾਸੇ ਰੱਖੀ ਗਈ ਹੈਗੀ ਆ। ਵੀ ਕੀ ਲੱਗਦਾ ਨਹੀਂ ਕਿ ਪਾਰਟੀ ਦੇ ਆਉਣ ਤੋਂ ਪਹਿਲਾਂ ਹੀ ਅਨੁਸ਼ਾਸਨ ਪਾਰਟੀ ਦਾ ਆਪਾਂ ਭੰਗ ਕਰ ਰਹੇ ਹਾਂ ਕਿ ਜ਼ਿਲ੍ਹਾ ਪ੍ਰਧਾਨ ਦੀ ਫੋਟੋ ਨਹੀਂ ਲਾਈ ਗਈ ਇਹ ਚੀਜ਼ ਦੇ ਵਿੱਚ?
ਵੀਰ ਜੀ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਾ ਹਾਂ, ਅੱਜ ਤੱਕ ਪ੍ਰੇਮ ਸਿੰਘ ਸਫਰੀ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ। ਜਦੋਂ ਹਿੱਸਾ ਬਣਨਗੇ, ਉਦੋਂ ਉਹਨਾਂ ਨੂੰ ਸਤਿਕਾਰ ਦਿੱਤਾ ਜਾਊਗਾ।